ਬਦਲਦੇ ਮੌਸਮ ਵਿਚਾਲੇ ਤੇਜ਼ ਹਨੇਰੀ ਤੇ ਝੱਖੜ ਨੇ ਲੋਕਾਂ ਦੀ ਨੀਂਦ ਉਡਾ ਕੇ ਰੱਖ ਦਿੱਤੀ, ਜਿੱਥੇ ਦੇਰ ਰਾਤ ਠੰਡੀਆਂ ਤੇਜ਼ ਹਵਾਵਾਂ ਚੱਲੀਆਂ, ਲੋਕਾਂ ਦੇ ਘਰਾਂ ਦੇ ਸ਼ੀਸ਼ੇ ਤੱਕ ਟੁੱਟ ਗਏ। ਕਿਸਾਨਾਂ ਦੀ ਗੱਲ ਕਰੀਏ ਤਾਂ ਕਿਸਾਨਾਂ ਦੀਆਂ ਫਸਲਾਂ ਦਾ ਵੀ ਵੱਡਾ ਨੁਕਸਾਨ ਹੋਇਆ ਹੈ। ਖੜੀਆਂ ਪੱਕੀਆਂ ਫਸਲਾਂ ਵੀ ਖੇਤਾਂ ਦੇ ਵਿੱਚ ਵਿਛ ਗਈਆਂ, ਸਬਜ਼ੀਆਂ ਦਾ ਭਾਰੀ ਨੁਕਸਾਨ ਹੋਇਆ ਹੈ ਤੇ ਉਧਰ ਸੜਕਾਂ ਦੇ ਉੱਤੇ ਵੀ ਵੱਡੇ ਵੱਡੇ ਦਰਖਤ ਡਿੱਗੇ ਹੋਏ ਨਜ਼ਰ ਆਏ, ਜਿਸ ਕਰਕੇ ਕਈ ਥਾਵਾਂ ਤੇ ਲੰਬਾ ਜਾਮ ਵੀ ਲੱਗਿਆ ਰਿਹਾ ਹੈ। ਇਹ ਤਸਵੀਰਾਂ gurdaspur ਤੋਂ ਸਾਹਮਣੇ ਆਈਆਂ, ਜਿੱਥੇ ਡੇਰਾ ਬਾਬਾ ਨਾਨਕ ਵਿੱਚ ਵੀ ਦੇਰ ਰਾਤ ਆਏ ਤੂਫਾਨ ਤੋਂ ਬਾਅਦ ਦੇਖੋ ਕੀ ਹਾਲਾਤ ਬਣੇ ਨੇ। ਫਸਲਾਂ, ਸਬਜ਼ੀਆਂ ਦਾ ਭਾਰੀ ਨੁਕਸਾਨ ਹੋਇਆ ਹੈ। ਪਿੰਡ ਕੋਟ ਮੌਲਵੀ ਦੇ ਵਿੱਚ ਇੱਕ ਕੋਠੀ ਦੇ ਸ਼ੀਸ਼ੇ ਤੱਕ ਟੁੱਟ ਗਏ ਨੇ। ਕਈ ਥਾਵਾਂ ਤੇ ਦਰਖਤ ਵੀ ਟੁੱਟ ਕੇ ਸੜਕਾਂ ਤੇ ਡਿੱਗੇ ਹੋਏ ਨੇ। ਗੱਡੀਆਂ ਦਾ ਲੰਬਾ ਜਾਮ ਲੱਗ ਗਿਆ, ਰਾਹਗੀਰਾਂ ਨੂੰ ਵੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪਿਆ ਹੈ। ਗਨੀਮਤ ਰਹੀ ਹੈ ਕਿ ਕਿਸੇ ਤਰ੍ਹਾਂ ਦੀ ਕੋਈ ਜਾਨੀ ਨੁਕਸਾਨ ਦੀ ਖਬਰ ਹਾਲੇ ਤੱਕ ਸਾਹਮਣੇ ਨਹੀਂ ਆਈ ਹੈ, ਪਰ ਪੂਰੇ ਪੰਜਾਬ ਦੇ ਵਿੱਚ ਇਹ ਤੇਜ਼ ਹਵਾਵਾਂ, ਤੇਜ਼ ਝੱਖੜ ਚੱਲਿਆ, ਜਿਸ ਕਰਕੇ ਰਾਤ ਵੇਲੇ ਹੀ ਲੋਕਾਂ ਦੀ ਨੀਂਦ ਉਖੜ ਗਈ ਤੇ ਲੋਕ ਸਹਿਮ ਗਏ, ਕਿਉਂਕਿ ਇੱਥੇ ਇੰਨੀ ਤੇਜ਼ ਤੂਫਾਨ ਆਇਆ ਹੈ ਕਿ ਲੋਕਾਂ ਦੇ ਘਰਾਂ ਦੇ ਸ਼ੀਸ਼ੇ ਤੱਕ ਟੁੱਟ ਗਏ ਨੇ ਤੇ ਜਿਸ ਕੋਠੀ ਦੇ ਇਹ ਖਿੜਕੀ ਦੇ ਦਰਵਾਜ਼ੇ ਦੇ ਸ਼ੀਸ਼ੇ ਟੁੱਟੇ ਨੇ, ਉਹ ਵੀ ਲੋਕ ਰਾਤ ਨੂੰ ਡਰ ਗਏ। ਜਿਸ ਤੋਂ ਬਾਅਦ ਦੇਖਿਆ ਗਿਆ ਹੈ ਕਿ ਤੇਜ਼ ਤੂਫਾਨ ਦੇ ਕਾਰਨ ਕਈ ਥਾਵਾਂ ਤੇ ਨੁਕਸਾਨ ਹੋਇਆ ਹੈ। ਖਾਸ ਕਰਕੇ ਕਿਸਾਨਾਂ ਦੀਆਂ ਫਸਲਾਂ ਦਾ ਵੱਡਾ ਨੁਕਸਾਨ ਹੋਇਆ ਹੈ। ਸਬਜ਼ੀਆਂ ਹੋਣ ਜਾਂ ਖੜੀ ਫਸਲ ਹੋਵੇ, ਉਹ ਵੀ ਖੇਤਾਂ ਦੇ ਵਿੱਚ ਵਿਛ ਗਈ ਹੈ, ਜਿਸ ਕਰਕੇ ਕਿਸਾਨ ਵੀ ਬੇਬਸ ਨਜ਼ਰ ਆ ਰਹੇ ਨੇ। ਉਧਰ ਗੱਲ ਕਰੀਏ ਤਾਂ ਸੜਕਾਂ ਦੇ ਉੱਤੇ ਵੀ ਵੱਡੇ ਵੱਡੇ ਦਰਖਤ ਡਿੱਗੇ ਹੋਏ ਨੇ। ਕਈ ਥਾਵਾਂ ਦੇ ਉੱਤੇ ਰਾਹਗੀਰ ਸੜਕ ਜਾਮ ਦੇ ਵਿੱਚ ਫਸੇ ਨਜ਼ਰ ਆਏ ਨੇ। ਬਦਲਦੇ ਮੌਸਮ ਵਿਚਾਲੇ ਤੇਜ਼ ਹਨੇਰੀ ਤੇ ਝੱਖੜ ਨੇ ਲੋਕਾਂ ਦੀ ਨੀਂਦ ਉਡਾ ਕੇ ਰੱਖ ਦਿੱਤੀ, ਜਿੱਥੇ ਦੇਰ ਰਾਤ ਠੰਡੀਆਂ ਤੇਜ਼ ਹਵਾਵਾਂ ਚੱਲੀਆਂ, ਲੋਕਾਂ ਦੇ ਘਰਾਂ ਦੇ ਸ਼ੀਸ਼ੇ ਤੱਕ ਟੁੱਟ ਗਏ। ਕਿਸਾਨਾਂ ਦੀ ਗੱਲ ਕਰੀਏ ਤਾਂ ਕਿਸਾਨਾਂ ਦੀਆਂ ਫਸਲਾਂ ਦਾ ਵੀ ਵੱਡਾ ਨੁਕਸਾਨ ਹੋਇਆ ਹੈ। ਖੜੀਆਂ ਪੱਕੀਆਂ ਫਸਲਾਂ ਵੀ ਖੇਤਾਂ ਦੇ ਵਿੱਚ ਵਿਛ ਗਈਆਂ, ਸਬਜ਼ੀਆਂ ਦਾ ਭਾਰੀ ਨੁਕਸਾਨ ਹੋਇਆ ਹੈ ਤੇ ਉਧਰ ਸੜਕਾਂ ਦੇ ਉੱਤੇ ਵੀ ਵੱਡੇ ਵੱਡੇ ਦਰਖਤ ਡਿੱਗੇ ਹੋਏ ਨਜ਼ਰ ਆਏ, ਜਿਸ ਕਰਕੇ ਕਈ ਥਾਵਾਂ ਤੇ ਲੰਬਾ ਜਾਮ ਵੀ ਲੱਗਿਆ ਰਿਹਾ ਹੈ। ਇਹ ਤਸਵੀਰਾਂ gurdaspur ਤੋਂ ਸਾਹਮਣੇ ਆਈਆਂ, ਜਿੱਥੇ ਡੇਰਾ ਬਾਬਾ ਨਾਨਕ ਵਿੱਚ ਵੀ ਦੇਰ ਰਾਤ ਆਏ ਤੂਫਾਨ ਤੋਂ ਬਾਅਦ ਦੇਖੋ ਕੀ ਹਾਲਾਤ ਬਣੇ ਨੇ। ਫਸਲਾਂ, ਸਬਜ਼ੀਆਂ ਦਾ ਭਾਰੀ ਨੁਕਸਾਨ ਹੋਇਆ ਹੈ। ਪਿੰਡ ਕੋਟ ਮੌਲਵੀ ਦੇ ਵਿੱਚ ਇੱਕ ਕੋਠੀ ਦੇ ਸ਼ੀਸ਼ੇ ਤੱਕ ਟੁੱਟ ਗਏ ਨੇ। ਕਈ ਥਾਵਾਂ ਤੇ ਦਰਖਤ ਵੀ ਟੁੱਟ ਕੇ ਸੜਕਾਂ ਤੇ ਡਿੱਗੇ ਹੋਏ ਨੇ। ਗੱਡੀਆਂ ਦਾ ਲੰਬਾ ਜਾਮ ਲੱਗ ਗਿਆ, ਰਾਹਗੀਰਾਂ ਨੂੰ ਵੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪਿਆ ਹੈ। ਗਨੀਮਤ ਰਹੀ ਹੈ ਕਿ ਕਿਸੇ ਤਰ੍ਹਾਂ ਦੀ ਕੋਈ ਜਾਨੀ ਨੁਕਸਾਨ ਦੀ ਖਬਰ ਹਾਲੇ ਤੱਕ ਸਾਹਮਣੇ ਨਹੀਂ ਆਈ ਹੈ, ਪਰ ਪੂਰੇ ਪੰਜਾਬ ਦੇ ਵਿੱਚ ਇਹ ਤੇਜ਼ ਹਵਾਵਾਂ, ਤੇਜ਼ ਝੱਖੜ ਚੱਲਿਆ, ਜਿਸ ਕਰਕੇ ਰਾਤ ਵੇਲੇ ਹੀ ਲੋਕਾਂ ਦੀ ਨੀਂਦ ਉਖੜ ਗਈ ਤੇ ਲੋਕ ਸਹਿਮ ਗਏ, ਕਿਉਂਕਿ ਇੱਥੇ ਇੰਨੀ ਤੇਜ਼ ਤੂਫਾਨ ਆਇਆ ਹੈ ਕਿ ਲੋਕਾਂ ਦੇ ਘਰਾਂ ਦੇ ਸ਼ੀਸ਼ੇ ਤੱਕ ਟੁੱਟ ਗਏ ਨੇ ਤੇ ਜਿਸ ਕੋਠੀ ਦੇ ਇਹ ਖਿੜਕੀ ਦੇ ਦਰਵਾਜ਼ੇ ਦੇ ਸ਼ੀਸ਼ੇ ਟੁੱਟੇ ਨੇ, ਉਹ ਵੀ ਲੋਕ ਰਾਤ ਨੂੰ ਡਰ ਗਏ। ਜਿਸ ਤੋਂ ਬਾਅਦ ਦੇਖਿਆ ਗਿਆ ਹੈ ਕਿ ਤੇਜ਼ ਤੂਫਾਨ ਦੇ ਕਾਰਨ ਕਈ ਥਾਵਾਂ ਤੇ ਨੁਕਸਾਨ ਹੋਇਆ ਹੈ। ਖਾਸ ਕਰਕੇ ਕਿਸਾਨਾਂ ਦੀਆਂ ਫਸਲਾਂ ਦਾ ਵੱਡਾ ਨੁਕਸਾਨ ਹੋਇਆ ਹੈ। ਸਬਜ਼ੀਆਂ ਹੋਣ ਜਾਂ ਖੜੀ ਫਸਲ ਹੋਵੇ, ਉਹ ਵੀ ਖੇਤਾਂ ਦੇ ਵਿੱਚ ਵਿਛ ਗਈ ਹੈ, ਜਿਸ ਕਰਕੇ ਕਿਸਾਨ ਵੀ ਬੇਬਸ ਨਜ਼ਰ ਆ ਰਹੇ ਨੇ। ਉਧਰ ਗੱਲ ਕਰੀਏ ਤਾਂ ਸੜਕਾਂ ਦੇ ਉੱਤੇ ਵੀ ਵੱਡੇ ਵੱਡੇ ਦਰਖਤ ਡਿੱਗੇ ਹੋਏ ਨੇ। ਕਈ ਥਾਵਾਂ ਦੇ ਉੱਤੇ ਰਾਹਗੀਰ ਸੜਕ ਜਾਮ ਦੇ ਵਿੱਚ ਫਸੇ ਨਜ਼ਰ ਆਏ ਨੇ।